ਹਾਂ ਦੋਸਤੋ, ਜਿਸ ਤਰ੍ਹਾਂ ਆਪਾਂ ਨੂੰ ਪਤਾ ਹੀ ਹੈ ਕਿ ਭਾਰਤ ਪਾਕਿਸ- ਪਾਕਿਸਤਾਨ ਦੇ ਵਿੱਚ ਜਿਹੜੀ ਕਸ਼ੀਦਗੀ ਚੱਲ ਰਹੀ ਹੈ ਤੇ ਇਸ ਸਮੇਂ ਅਫਵਾਹਾਂ ਦਾ ਬਾਜ਼ਾਰ ਬਹੁਤ ਗਰਮ ਹੈ। ਅ, ਖਾਸ ਤੌਰ ਤੇ ਸੋਸ਼ਲ ਮੀਡੀਆ ਉੱਪਰ ਅਮ, ਬਹੁਤ ਸਾਰੇ ਲੋਕ ਸਿਰਫ ਆਪਣੇ ਵਿਊ ਲੈਣ ਦੀ ਖਾਤਰ ਇੱਧਰ ਉੱਧਰ ਚੱਕ ਕੇ ਵੀਡੀਓ ਪਾ ਰਹੇ ਨੇ, ਪੁਰਾਣੇ ਯੁੱਧਾਂ ਦੀਆਂ ਵੀਡੀਓ ਪਾ ਰਹੇ ਨੇ ਜਾਂ ਕੋਈ ਇਸ ਤਰ੍ਹਾਂ ਦੀਆਂ ਖਬਰਾਂ ਜਾਂ ਕੋਈ ਲਿਖਤੀ ਰੂਪ ਦੇ ਵਿੱਚ ਅਫਵਾਹਾਂ ਫੈਲਾ ਰਹੇ ਨੇ। ਇਸ ਸੰਬੰਧੀ ਲੁਧਿਆਣਾ ਦੇ ਵਿੱਚ ਅ, ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸਰਦਾਰ ਰੁਪਿੰਦਰ ਸਿੰਘ, ਡਿਪਟੀ ਕਮਿਸ਼ਨਰ ਲੁਧਿਆਣਾ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਹੈ ਕਿ ਅਮ, ਉਹਨਾਂ ਨੂੰ ਸ਼ਿਕਾਇਤਾਂ ਮਿਲੀਆਂ ਸੀ ਕਿ ਕੁਝ ਲੋਕ ਜਿਹੜੀਆਂ ਹੈਗੀਆਂ ਫੇਕ ਵੀਡੀਓ ਬਣਾ ਕੇ ਅ, ਉਹ ਲੋਕਾਂ ਦੇ ਵਿੱਚ ਇੱਕ ਡਰ ਪੈਦਾ ਕਰ ਰਹੇ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਮਾੜੀ ਘਟਨਾ ਹੈ। ਅ, ਸੋ ਉਹਨਾਂ ਨੇ ਸਾਈਬਰ ਸੈੱਲ ਨੇ ਇਨਕੁਆਇਰੀ ਕਰਨ ਉਪਰੰਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਉਹਨਾਂ ਨਾਲ ਇਹ ਵੀ ਸਲਾਹ ਦਿੱਤੀ ਹੈ ਕਿ ਜੇ ਕੋਈ ਇਸ ਤਰ੍ਹਾਂ ਦੀ ਲੱਗਦਾ ਹੈ ਕੋਈ ਪੋਸਟ ਹੈ ਜਾਂ ਕੋਈ ਵੀਡੀਓ ਹੈ ਜਿਹੜੀ ਉਹ ਫੇਕ ਲੱਗਦੀ ਹੈ, ਤਾਂ ਉਹ ਇਸ ਨੰਬਰ ਉੱਪਰ ਸੰਪਰਕ ਕੀਤਾ ਜਾਵੇ, ਅਠੱਤਰ ਤਿੰਨ ਸੌ ਸੱਤਰ ਅਠਾਰਾਂ ਪੰਜ ਸੌ ਪੂਰਾ। ਤੇ ਇਸ ਦੇ ਨਾਲ ਹੀ ਅਮ, ਜਿਹੜਾ ਅ, ਇਹਦੇ ਡੀਪੀਆਰਓ ਲੁਧਿਆਣਾ ਪੁਨੀਤਪਾਲ ਸਿੰਘ ਗਿੱਲ, ਉਹਨਾਂ ਨੇ ਵੀ ਇੱਕ ਬਿਆਨ ਜਾਰੀ ਕੀਤਾ ਹੈ ਕਿ ਜੇ ਕਿਸੇ ਸ- ਵੀ ਪੱਖ ਤੋਂ ਕੋਈ ਜਾਣਕਾਰੀ ਦੀ ਲੋੜ ਹੈ, ਕੋਈ ਅਫਵਾਹ ਆਉਂਦੀ ਹੈ ਸਾਡੇ ਕੋਲੇ ਵੀ ਬਲੈਕ ਆਊਟ ਦੀ ਗੱਲ ਹੈ ਜਾਂ ਕੋਈ ਅਮ, ਬਾਜ਼ਾਰ ਬੰਦ ਕਰਨ ਦੀ ਗੱਲ ਹੈ, ਕੋਈ ਇਸ ਬਾਰੇ ਜਿਹੜੀ ਹੈਗੀ ਹੈ ਸਟੀਕ ਜਾਣਕਾਰੀ, ਉਹ ਭਰੋਸੇਯੋਗ ਵਸੀਲਾ ਸਾਡੇ ਕੋਲੇ ਇੱਕ ਤਾਂ ਇਹੀ ਹੈਲਪਲਾਈਨ ਹੈਗੀ ਹੈ ਜਿਹੜੀ ਅਠੱਤਰ ਤਿੰਨ ਸੌ ਸੱਤਰ ਅਠਾਰਾਂ ਪੰਜ ਜ਼ੀਰੋ ਜ਼ੀਰੋ, ਤੇ ਇਸ ਦੇ ਨਾਲ ਹੀ ਅਮ, ਜਿਹੜਾ ਲੈਂਡਲਾਈਨ ਨੰਬਰ ਹੈ ਜ਼ੀਰੋ ਇੱਕ ਸੌ ਇਕਾਹਠ ਚੌਵੀ ਇਕੱਤੀ ਜ਼ੀਰੋ ਜ਼ੀਰੋ। ਤੇ ਇਸ ਦੇ ਨਾਲ ਹੀ ਅ, ਜਿਹੜੀ ਲੁਧਿਆਣਾ ਰੂਰਲ ਦਾ ਨੰਬਰ ਉਹਨਾਂ ਦਿੱਤਾ ਹੈਗਾ ਹੈ ਕਿ ਪਚਾਸੀ ਪੰਜ ਸੌ ਸੱਠ ਉੱਨੀ ਇੱਕ ਸੌ ਜਾਣੀ ਦੀ ਇੱਕ ਸੌ, ਤੇ ਜਿਹੜਾ ਅ, ਖੰਨਾ ਪੁਲਿਸ ਦਾ ਨੰਬਰ ਹੈ ਉਹਨਾਂ ਨੇ ਜ਼ਿਕਰ ਕੀਤਾ ਹੈ ਪਚਾਨਵੇਂ ਨੌ ਸੌ ਉਨੱਤੀ ਚੌਦਾਂ ਜ਼ੀਰੋ ਤਰਵੰਜਾ। ਸੋ ਹਾਂ ਦੋਸਤੋ, ਇਸ ਤਰ੍ਹਾਂ ਦੀਆਂ ਅਫਵਾਹਾਂ ਤੋਂ ਬਚੋ ਤੇ ਕਿਉਂਕਿ ਇਹ ਬਹੁਤ ਜ਼ਿਆਦਾ ਫੈਲ ਰਿਹਾ ਹੈ, ਇਸ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤਾਂ ਕਿ ਸ- ਸਹੀ ਜਾਣਕਾਰੀ ਪਹੁੰਚ ਸਕੇ। ਤੇ ਜੇ ਕੋਈ ਇਸ ਤਰ੍ਹਾਂ ਦੀ ਕਾਰਵਾਈ ਕਰਦਾ ਹੈ ਤਾਂ ਸੰਬੰਧਿਤ ਨੰਬਰ ਦੇ ਉੱਪਰ ਸੰਪਰਕ ਕਰਕੇ ਅ, ਇਹਨਾਂ ਨੂੰ ਇਸ ਤਰੀਕੇ ਨਾਲ ਰੋਕਿਆ ਜਾ ਸਕਦਾ ਹੈ। ਬਹੁਤ ਬਹੁਤ ਧੰਨਵਾਦ।